ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਸੱਤ ਦਿਨਾਂ ਦੀ ਕਰਾਂਗੇ, ਯਾਨੀ ਕਿ ਫਰਵਰੀ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਲਗਭਗ ਸਾਢੇ ਅੱਠ ਵੱਜਣ ਜਾ ਰਹੇ ਆ ਰਾਤ ਦੇ ਅਤੇ ਬਾਈ ਫਰਵਰੀ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਮੌਸਮ ਅੱਜ ਨਿੱਘ ਭਰਿਆ ਰਿਹਾ ਜੀ, ਹਾਲਾਂਕਿ ਸਵੇਰ ਵੇਲੇ ਇੱਕ ਟੁੱਟਿਆ ਜਿਹਾ ਸਿਸਟਮ ਉੱਪਰ ਦੀ ਲੰਘ ਰਿਹਾ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ, ਅਤੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਧੁੱਪ ਲੱਗੀ ਆ ਦੁਪਹਿਰ ਤੋਂ ਬਾਅਦ ਅਤੇ ਨਿੱਘ ਭਰਿਆ ਦਿਨ ਜਿਹੜਾ ਆ ਅੱਜ ਦੁਪਹਿਰ ਤੋਂ ਬਾਅਦ ਰਿਹਾ ਅਤੇ ਟੈਂਪਰੇਚਰ ਫਿਰ ਤੋਂ ਇੱਕ ਵਾਰ ਰਾਈਜ਼ ਕਰ ਗਏ ਨੇ। ਜਿਹੜੇ ਟੈਂਪਰੇਚਰ ਹੇਠਾਂ ਜਾ ਰਹੇ ਸੀ ਉਹ ਪੱਚੀ ਛੱਬੀ ਡਿਗਰੀ 'ਤੇ ਫਿਰ ਤੋਂ ਇੱਕ ਵਾਰ ਜਿਹੜੇ ਆ ਤਾਂਹ ਨੂੰ ਚੜ੍ਹਦੇ ਜਿਹੜੇ ਆ ਦਰਜ ਹੋਏ ਨੇ। ਬੀਤੇ ਜੇਕਰ ਚੌਵੀ ਘੰਟਿਆਂ ਦੀ ਪੰਜਾਬ ਦੇ ਵਿੱਚ ਟੈਂਪਰੇਚਰ ਆ ਜਿਹੜੇ ਕਾਫੀ ਮਿਨੀਮਮ ਜਿਹੜੇ ਆ ਸਭ ਤੋਂ ਹੇਠਾਂ ਦਰਜ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਮੋਗੇ ਜ਼ਿਲ੍ਹੇ ਦਾ ਬੁੱਧ ਵਾਲਾ ਦੇ ਵਿੱਚ ਨੌ ਦਸ਼ਮਲਵ ਚਾਰ ਡਿਗਰੀ ਔਰ ਅਬੋਹਰ ਦੇ ਵਿੱਚ ਫਾਜ਼ਿਲਕਾ ਦੇ ਨੌ ਦਸ਼ਮਲਵ ਚਾਰ ਡਿਗਰੀ ਜਿਹੜੇ ਆ ਇਹ ਦੋ ਖੇਤਰ ਪੰਜਾਬ ਦੇ ਵਿੱਚ ਸਭ ਤੋਂ ਠੰਡੇ ਰਹੇ, ਕਿਉਂਕਿ ਸਿਸਟਮ ਕੱਲ੍ਹ ਲੰਘ ਕੇ ਗਿਆ ਸੀ ਪਰਸੋਂ। ਅਤੇ ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਫਤਿਹਾਬਾਦ ਜ਼ਿਲ੍ਹਾ ਸਭ ਤੋਂ ਠੰਡਾ ਰਿਹਾ ਜੀ ਸੱਤ ਦਸ਼ਮਲਵ ਨੌ ਡਿਗਰੀ ਦੇ ਨਾਲ। ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਇੱਕ ਸਿਸਟਮ ਲੱਗਣਾ ਛੱਬੀ, ਸਤਾਈ, ਅਠਾਈ, ਤੁਹਾਨੂੰ ਅਪਡੇਟ ਅਸੀਂ ਪਹਿਲਾਂ ਵੀ ਕਰਦੇ ਆ ਰਹੇ ਹਾਂ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਸਕਦਾ ਜੀ ਇਹ ਸਿਸਟਮ। ਮਾਝਾ, ਦੁਆਬਾ, ਪੁਆਧ ਖੇਤਰ ਮੁੱਖ ਰਹਿ ਸਕਦੇ ਆ। ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣਨਗੇ। ਹਾਲੇ ਸਿਰਫ ਕਿਆਸ ਰਾਈਆਂ ਆਪਾਂ ਲਾ ਰਹੇ ਹਾਂ, ਕਿਉਂਕਿ ਜਿਹੜਾ ਸਿਸਟਮ ਹੈ ਉਹਦੇ ਲੱਗਣ ਲਈ ਸਾਰੇ ਪੈਰਾਮੀਟਰ ਆ ਜਿਹੜੇ ਬਿਲਕੁਲ ਫਿੱਟ ਬੈਠਣੇ ਚਾਹੀਦੇ ਆ। ਪਹਿਲਾ ਹੀਟ ਵਧੀਆ ਲੱਗਣੀ ਚਾਹੀਦੀ ਹੈ ਸਿਸਟਮ ਦੇ ਨੇੜੇ ਜਾ ਕੇ, ਦੱਖਣ ਪੂਰਬ ਦੀ ਹਵਾ ਕਾਫੀ ਸਪੋਰਟ ਵਾਲੀ ਹੋਣੀ ਚਾਹੀਦੀ ਹੈ, ਔਰ ਤੀਜੀ ਜਿਹੜੀ ਆ ਸਰਕੂਲੇਸ਼ਨ ਜਿਹੜਾ ਅਰਬ ਸਾਗਰ ਤੋਂ ਮਿਲਦਾ ਉਹ ਸਰਕੂਲੇਸ਼ਨ ਬਿਲਕੁਲ ਫਿੱਟ ਬੈਠਣਾ ਚਾਹੀਦਾ, ਤਾਂ ਸਿਸਟਮ ਲੱਗਦਾ। ਅਤੇ ਆਸਾਰ ਸੰਭਾਵਨਾਵਾਂ ਇਹ ਲੱਗ ਰਹੀਆਂ ਨੇ ਕਿ ਚਾਲੀ ਪੰਜਾਹ ਪਰਸੈਂਟ ਖੇਤਰ ਦੇ ਵਿੱਚ ਮੀਂਹ ਦੇ ਨਾਲ ਗੜੇਮਾਰੀ ਦੀ ਉਮੀਦ ਹੈ, ਖਾਸ ਕਰ ਮਾਝਾ ਅਤੇ ਦੁਆਬਾ ਖੇਤਰ ਦੇ ਵਿੱਚ। ਪਹਾੜਾਂ ਦੇ ਵਿੱਚ ਛੱਬੀ, ਸਤਾਈ, ਅਠਾਈ ਨੂੰ ਜੀ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ, ਭਾਵੇਂ ਉਹ ਹਿਮਾਚਲ ਦੇ ਪਹਾੜ ਨੇ, ਉੱਤਰਾਖੰਡ ਦੇ ਨੇ ਜਾਂ ਜੰਮੂ ਕਸ਼ਮੀਰ ਦੇ ਨੇ, ਅਤੇ ਹੇਠਲੇ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਲੱਗਣਗੇ। ਸੋ ਇਹ ਸਿਸਟਮ ਬਾਰੇ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਜਿਵੇਂ ਜਿਵੇਂ ਅੰਕੜੇ ਚੇਂਜ ਹੁੰਦੇ ਰਹਿਣਗੇ, ਜਿਵੇਂ ਜਿਵੇਂ ਪਰਿਸਥਿਤੀਆਂ ਨੇ ਜਿਹੜੀਆਂ ਬਦਲਦੀਆਂ ਰਹਿਣਗੀਆਂ, ਅਤੇ ਤੁਹਾਡੇ ਨਾਲ ਜਿਹੜੇ ਅੰਕੜੇ ਸਾਂਝੇ ਕਰਦੇ ਰਹਾਂਗੇ। ਫਿਲਹਾਲ ਅਗਲੇ ਦੋ ਤਿੰਨ ਦਿਨ ਧੁੱਪ ਵਾਲੇ ਹੋਣਗੇ ਜੀ, ਨਿੱਘੀ ਧੁੱਪ ਲੱਗਦੀ ਰਹਿਣੀ ਹੈ। ਕੱਲ੍ਹ ਵੀ ਧੁੱਪ ਲੱਗਣ ਦੇ ਆਸਾਰ ਰਹਿਣਗੇ ਔਰ ਜਿਹੜੀ ਤਬਦੀਲੀ ਮੌਸਮ ਦੇ ਵਿੱਚ ਆਏਗੀ ਉਹ ਛੱਬੀ ਤਰੀਕ ਤੋਂ ਆਉਣੀ ਸ਼ੁਰੂ ਹੋਏਗੀ, ਪੱਚੀ ਦੀ ਸ਼ਾਮ ਤੋਂ ਬਾਅਦ ਜਾਂ ਕਹਿ ਲਈਏ ਪੱਚੀ ਦੀ ਰਾਤ ਤੋਂ ਦੱਖਣ ਪੂਰਬ ਦੀ ਵਾਪਸੀ ਜਿਹੜੀ ਹੈ ਹਵਾਵਾਂ ਦੀ ਹੋ ਸਕਦੀ ਹੈ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ। ਅਠਾਈ ਤਰੀਕ ਤੱਕ ਇਹ ਸਿਸਟਮ ਲੱਗਣਾ ਜੀ ਅਤੇ ਮਾਰਚ ਦੇ ਪਹਿਲੇ ਹਫ਼ਤੇ ਵੀ ਇੱਕ ਸਿਸਟਮ ਆ ਰਿਹਾ, ਉਹਦੀ ਅਪਡੇਟ ਫਿਲਹਾਲ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।